ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel ਤੇ Facebook page Prince Hirke Wala। ਅੱਜ ਆਪਾਂ ਨਵਾਂ ਜੌਂਡੀਅਰ ਲਿਆ ਜਿਹੜਾ ਕੱਲ ਨਾ ਜ਼ੀਰੋ ਮੀਟਰ ਕਹਿ ਲਓ ਇਹਨੂੰ, ਕਿਉਂਕਿ ਏਜੰਸੀ ਤੋਂ ਆਉਂਦੇ ਆਉਂਦੀ ਚੱਲਿਆ ਇਹ, ਜਿਹੜਾ ਸਾਢੇ ਤਿੰਨ ਚਾਰ ਘੰਟੇ ਚੱਲਿਆ, ਖੇਤੀ ਵਾਸਤੇ ਨਹੀਂ ਚੱਲਿਆ। ਅੱਜ ਆਪਾਂ ਇਹਦੇ ਮਗਰ ਸੁਪਰ ਸੀਡਰ ਪਾ ਲਿਆ ਆਉਂਦੀ, ਆਹ ਦੇਖ ਲਓ ਜਗਤ ਜੀ ਦਾ ਅੱਠ ਫੁੱਟਾ ਸੁਪਰ ਸੀਡਰ। ਆਪਾਂ ਪਰਫਾਰਮੈਂਸ ਹੀ ਚੈੱਕ ਕਰਨੀ ਆ, ਮੋਡੀਫਿਕੇਸ਼ਨ ਤੋਂ ਬਿਨਾਂ ਇਹ ਚੱਲਦੇ ਆ ਕਿ ਨਹੀਂ, ਤੇ ਜੇ ਨਾ ਚੱਲੇ ਕਰਾ ਲਾਂਗੇ, ਜੇ ਚੱਲ ਗਿਆ ਤਾਂ ਨਾ ਕਰਾਵਾਂਗੇ, ਕੋਈ ਗੱਲ ਹੀ ਆਪਣੀ ਤਾਂ। ਬਵੰਜਾ ਦਸ ਆ, ਬਿਲਕੁਲ ਸਿੰਪਲ ਹੈ, ਇਹਦੇ ਪੰਪ ਨੂੰ ਚਾਬੀ ਤੱਕ ਨਹੀਂ ਲੱਗੀ ਤੇ ਜਮਾ ਓਰੀਜਨਲ ਟਰੈਕਟਰ ਇਹ ਵੀ ਟੂ ਆ, ਤੋਰੇ ਦੇ ਘੱਟ ਹੁੰਦੇ ਆ ਦੂਜਿਆਂ ਨਾਲੋਂ। ਹੁਣ ਆਪਾਂ ਉਰੇ ਕਰਚੇ ਆ ਪਰਮਲ ਦੇ, ਬਿਨਾਂ ਖਲਿਆਰੇ ਹੋਏ, ਆਪਾਂ ਪਰਾਲੀ 'ਚ ਨਹੀਂ ਚਲਾਉਂਦੇ। ਆਈ ਚ ਚਲਾ ਲੈਨੇ ਆ, ਟੇਢੀ ਜਿਹੀ ਲਾਈਨ 'ਚ। ਆਹ ਲਾਈਨ 'ਚ ਚਲਾਉਣੇ ਆ। ਹਾਂ
ਉਹ ਬਿਨਾਂ ਕਰਕੇ
ਲੈ ਤੂੰ ਲਾ, ਮੈਂ ਵੀਡੀਓ ਬਣਾਉਣਾ।
ਪਤਾ ਕਾਹਦੇ ਨਾਲ ਮਿਲੂ।
ਜਾਂ ਅੱਠ ਫੁੱਟਾ ਸੁਪਰ ਸੀਡਰ, ਇਹਦੇ ਇੱਕ ਚੱਕਰ ਚੁੱਕਰ ਵੀ ਦੇਖਦੇ ਆ ਅੱਜ ਤਾਂ, ਜੇ ਚੱਕਰ ਮਿਲਦੇ ਆ ਕਿ ਨਾ। ਸੋਨਾਲੀਕਾ ਸੱਠ ਮਗਰ ਹੈ,
ਆਏ ਲਾ ਆਏ ਲਾ ਹਲੋ ਆ ਲਾ ਤੇਰਾ
ਦੋਨੀ ਲਾ ਕੇ ਦੇਖ ਲਾ। ਆਹ ਕਰਚੇ ਵਾਲੀ ਲਾਈਨ ਦੀ ਚਲਾਉਣੇ ਆ, ਪਰਾਲੀ ਤੇ ਨਹੀਂ ਚੱਲਦਾ ਇਹ ਖਲਿਆਰੇ ਤੋਂ ਬਿਨਾਂ, ਕੋਈ ਟਰੈਕਟਰ ਵੀ ਨਹੀਂ ਚੱਲਿਆ ਸੀਗਾ।
ਆਏ
ਬਾਕੀ ਸੁਪਰ ਸੀਡਰ ਦੇ ਬਲੇਡ ਛੋਟੇ ਆ, ਸਫਾਈ ਆ, ਪਤਾ ਚੱਕਰ ਜੇ ਦੇਖਦੇ ਆ ਕਿੰਨੇ ਕੁ ਮਿਲਦੇ ਆ ਕਿੰਨੇ ਕੁ ਨਹੀਂ ਮਿਲਦੇ ਇਹਦੇ ਨਾਲ, ਤਾਂ ਕਰਕੇ ਆਪਾਂ ਨੂੰ ਲੱਗ ਜੂ ਪਤਾ। ਫਿਰ ਐਨ ਸੀਜ਼ਨ ਤੋਂ ਪਹਿਲਾਂ ਕੰਮ ਧੰਦਾ ਕਰਾ ਲਾਂਗੇ ਇਹਦਾ। ਸਹੀ ਆ ਯਾਰ।
ਆਓ ਚੱਕਰ ਤੋੜਦਾ ਆਓ।
ਆਈ ਗਿਆ ਚੱਕਰ ਨਹੀਂ, ਪੂਰਾ ਦਾ ਬਣਦਾ ਨਹੀਂ।
ਉਹ ਚੈਨ ਤੇ ਕਵਰ ਚੜਾਉਣ ਵਾਲਾ ਚੈਨ ਲਹੂ ਲਹੂ ਗਿਆ ਏ।
ਹੁਣ ਦੂਜੀ ਜਾਂ
ਇਕਨੋਮੀ ਵੀਡੀਓ ਚਲਾਈ ਆ ਜਿਹੜੀ ਘੱਟ ਚੱਕਰਾਂ ਦੇ ਬਾਹਲੇ ਚੱਕਰ ਕਰ ਦਿੰਦੀ ਆ, ਉਹ ਚਲਾਈ ਆ ਹੁਣ। ਇਹ ਤੇ ਭਾਵਾਂ ਦੀ ਚੱਕਰ ਤੋੜਦੇ ਕਿਉਂਕਿ ਸਪੀਡ ਵਧ ਜਾਂਦੀ ਆ। ਘੱਟ ਵਾਲੀ ਲਾਈਏ ਕਿ ਵੱਧ ਵਾਲੀ?
ਆਏ ਰੱਖ, ਆਏ ਰੱਖ ਕੁੱਤਿਆ।
ਚੈਨ ਵੀ ਲੈ ਸਕਦੀ ਇਹਦੇ ਨਾਲ।
ਕਿਵੇਂ
ਸਫਾਈ ਘੱਟ ਆ, ਦੂਜੀ ਪੀਟੀਓ ਦੀ ਸਫਾਈ ਘੱਟ ਆ ਨਾ।
ਹਾਂ, ਆਪ ਹੁਣ ਨਾਰਮਲ ਲਾਈ ਸੀ, ਉਹ ਤੇਰੇ ਇਕਨੋਮੀ ਲਾਈ ਸੀ।
ਉਹ ਮਗਰ ਇਕਨੋਮੀ ਸੀ।
ਅੱਛਾ, ਉਹ ਇਕਨੋਮੀ ਸੀਗੀ ਆ, ਸਿੰਪਲ ਸੀ। ਮੈਨੂੰ ਲੱਗਿਆ ਆਹ ਇਕਨੋਮੀ ਤਾਂ ਹੀ ਮੈਂ ਝਾਕੇ ਨੇ ਸਫਾਈ ਬੰਨੀ। ਇਕਨੋਮੀ ਚ ਵਧੀਆ ਸਫਾਈ ਦਿੰਦਾ।
ਚੱਕਰ ਤਾਂ ਹੋਰ ਵਧਾਉਣੇ ਪੈਣਗੇ ਇਹਦੇ।
ਹਾਂ,
ਕਿੰਨੇ ਦੀ ਪਈ ਏ?
ਪਤਾ ਨਹੀਂ, ਦੇਖਣੀ ਪਊ।
ਉੱਨੀ ਸੋਲਾਂ ਦੀ ਬੋਲ ਏ, ਉੱਨੀ ਸੋਲਾਂ, ਉੱਨੀ ਸੋਲਾਂ ਹੀ ਚੱਲੂ।
ਹੈਂ, ਉਹਦਾ ਦੇਖਣੀ ਪਊ ਪੂਰੀ ਤਾਂ। ਇਕਨੋਮੀ ਸੌ ਚੱਕਰ ਤੋੜਦਾ, ਦੂਜੀ ਤਾਂ ਤੋੜਦੇ ਨਹੀਂ।
ਇਹਦਾ ਮਲ ਤੱਕ ਉਹ ਵੀ ਨਹੀਂ ਬਰੀਕ ਕਰਿਆ।
ਚੱਕਰ ਵਧਾਉਣੇ ਪੈਣਗੇ। ਕਰਚੇ ਵੀ ਬਹੁਤ ਵੱਡੇ, ਬਲੇਡ ਨਹੀਂ ਨਾ ਹੈਗੇ ਇਹਦੇ,
ਬਲੇਡ ਤਾਂ ਬਥੇਰੇ ਨੇ ਬਲੇਡ।
ਬਲੇਡ ਹੀ ਨਹੀਂ ਕਿੱਥੋਂ ਆ ਦੇਗਾ। ਤਿੱਖੇ ਹੋ ਰਿਹਾ, ਚੜਦੇ ਨਹੀਂ ਨਾ ਇੱਕ ਦੂਜੇ ਦੇ, ਚੜਾ ਨਹੀਂ ਹੈਗਾ ਬਲੇਡਾਂ ਦਾ। ਦੁਬਾਰੇ ਲਾਈ ਓਏ ਜੀ, ਆਇਆ ਤਾਂ ਚੜਾਉਣਾ ਪਊ ਐਤਕੀ।
ਉਰੇ ਲੈ ਉਰੇ।
ਦੁਬਾਰੇ ਲਾ ਦੇ ਤੇ
ਠੀਕ ਆ।
ਇਹ ਚੱਕਰ ਮਿਲਿਆ ਇਹਨਾਂ ਤੇ ਗਰਾਰੀਆਂ ਬਦਲਾਂਗੇ, ਫੇਰ ਵੀ ਤੁਹਾਨੂੰ ਦਿਖਾਵਾਂਗੇ ਕਿੰਨੀ ਕੁ ਫਰਕ ਪੈਂਦਾ ਪਰਫਾਰਮੈਂਸ ਦਾ। ਇਹਦਾ ਦੁਬਾਰੇ ਤੇ ਵੈਸੇ ਗੇੜਾ ਲਵਾਉਣੇ ਆ। ਇੱਧਰ ਕਰ ਲਾ, ਆਏ ਹੋਵੇ ਕਣਕ ਵੇਲੇ ਦਾ ਨਾ।
ਡੂੰਘਾ ਘੱਟ ਲੱਗਦਾ।
ਡੂੰਘਾ ਦਾ ਬਥੇਰਾ, ਇਹ ਲਿੰਕਾਂ ਉਹ ਕਸੀਆਂ ਹੋਈਆਂ ਨਾ, ਉੱਚੀਆਂ ਉੱਚੀਆਂ ਰਹਿੰਦੀਆਂ। ਸਾਡੇ ਵਾਲੇ ਨਾਲ ਵੀ ਨੀ ਚੱਕਰ ਮਿਲਦੇ ਇਹਦੇ। ਇਹ ਸੋਨਾਲੀਕਾ ਨਾਲ ਹੀ ਮਿਲਦੇ ਸੀ ਇਹਦੇ, ਹੋਰ ਕਿਸੇ ਨਾਲ ਮਿਲਦੇ ਨਹੀਂ। ਐ ਹੋਵੇ ਤਾਂ ਵਧੀਆ ਯਾਰ, ਜੇ ਇੱਕ ਵਾਰ ਚ ਐ ਬਣਾ ਦੇ।
ਇੱਕ ਵਾਰ ਚ ਬਣਾਉਂਦਾ ਨਹੀਂ ਆ। ਲੱਤ ਲੱਤ ਦਾ ਕੀ ਕਰਾਂਗੇ?
ਲਿੱਦ ਤਾਂ ਖਲਿਆਰੀ ਜਾਊ। ਉਹਦੇ ਦੇਖਿਆ ਨੀ ਤੂੰ, ਨੋਨੀ ਦੇ ਖਲਿਆਰ ਕੇ ਬੀਜੀ ਅਸੀਂ।
ਨੂਨੀ ਤਾਂ ਵਧੀਆ ਬਣਾਤਾ ਫਿਰ।
ਠੀਕ ਬਣਾਤਾ ਬੀਜ, ਕਣਕ ਹੋਣ ਯੋਗ ਹੈਗਾ।
ਗੇਰਾਂ ਚ
ਹਾਂ, ਬੀਜਿਆ ਵੀ ਇਹਨੇ ਦੂਜੇ ਲੋਹ ਚ ਆ, ਪਹਿਲੇ ਲੋਹ ਚ ਤਾਂ ਸਿਰਾ ਹੀ ਬਣਾ ਦੂ।
ਹਾਂ ਰੇ ਆਇਆ ਤਾਂ ਉਹ ਗੱਲ ਤੂੰ ਲੈ ਖੜਿਆ ਨੇ।
ਉਹ ਗੁੱਗੂ ਦੇ ਬਣਾ ਵਾਲਾ ਹੋਰ ਕੀ ਇਹਦੇ ਨਾਲ ਇੰਨੀ ਕਿੰਨੀ ਕੁ ਬਣੂਗੀ?
ਲਿੱਦ ਖਿਲਾਰ ਕੇ ਕਿੱਧਰ ਜਾਊਗੀ? ਬਾਹਰ ਤੋਂ ਇਹ ਅੱਗ ਤਾਂ ਹੈ ਯਾਰ।
ਬਾਕੀ ਹੈ ਜੇ ਤੂੰ ਯਾਰ ਰੁਕਾ ਜਾਂਦਾ ਟਰੈਕਟਰ ਬੰਦ ਕਰ ਪੀਲਾ ਵਾਲਾ ਹੁੰਦਾ ਥੱਲੇ, ਪੀਲਾ ਵਾਲਾ ਹੈ।
ਇੱਕ ਨੂੰ ਹਨਾ ਕਈ ਦਿਨ ਮੱਚ ਜਾਂਦੇ
ਨਹੀਂ, ਜਦੋਂ ਆਹ ਲੱਗੀ ਹੋਈ ਨਾ, ਜਿਹੜਾ ਹਰਾ ਡਾਂਡੀ ਹੈ ਆ ਰਹਿ ਜੂ, ਆ ਪੱਤੀ ਪੁੱਤੀ ਸਾਰੀ ਆਹ ਬਚ ਜੂਗੀ, ਆ ਪੱਤੀ ਪੁੱਤੀ ਮੱਚ ਕੇ ਹਰਾ ਡਾਂਡੇ ਵੀ ਫਿਰ ਜੂਗੀ।
ਅੱਗ ਤੱਕ ਸਾਰੀ ਸੜ ਜੂਗੀ। ਅੱਗ ਤੋਂ ਬਿਨਾਂ ਹੋਣੀ।
ਹੋਰ ਆ ਆਹ ਪਾਣੀ ਦਾ ਉਹ ਪੈ ਗਿਆ।
ਫੁੱਲ ਕਰਚਿਆਂ ਤੇ ਚਲਾਇਆ ਹੁਣ, ਪਰ ਨਹੀਂ ਇਹ ਤੇ ਨਹੀਂ ਚੱਲਦਾ, ਕੋਈ ਵੀ ਨਹੀਂ ਚੱਲਿਆ ਉਰੇ ਤਾਂ। ਇਕੱਠੀ ਆਉਣ ਲੱਗ ਗਈ।
ਹਾਂ, ਉਨੀ ਕੀ ਹੈ ਆ ਗੇੜੇ ਦਾ ਇਹਦਾ ਉਹ ਪਰਲੇ ਗੇੜੇ ਦੋਨੇ ਇੱਕੋ ਹੀ ਲੱਗਦੇ ਨੇ, ਆਹ ਦਾ ਦੋ ਵਾਰੀ ਲੱਗ ਜਾਊਗਾ।
ਆ ਵੀ ਜਿਆਦੀਆਂ ਉਹੀ ਹੈ। ਖਿਲਾਰ ਕੇ ਦਾ ਮੈਂ ਕਹਿੰਦਾ ਖਿਲਾਰ ਕੇ ਲਿੱਦ ਤਾਂ ਚੱਲ ਹੀ ਸਕਦਾ, ਫਿਰ ਉਹਨੂੰ ਸਹੀ ਲੱਗੇਗਾ।
ਹਾਂ।
ਹੈਲੋ।
ਉਹ ਸਫਰ ਇਹ ਵੀ ਹੌਲਾ ਹੈਗਾ ਦੂਜੇ ਤੋਂ ਇਦਾਂ ਨਾ
ਹੂੰ ਇੱਕ ਛੁਰੀਆਂ ਥੋੜੀਆਂ ਕਸੀਆਂ ਹੋਈਆਂ ਅੱਧੀਆਂ ਕਾ।
ਹਾਂ, ਉਹ ਵੀ ਹੌਲਾ ਹੈ।
ਉਹ ਤਾਂ
ਉਹ ਪਰਲੇ ਪਰਲੇ ਉਹਦੇ ਗੜੇ ਜਿੰਨੀ ਦਾ ਤੇ ਵੀ ਸਫਾਈ ਦਿੱਤੀ, ਪਰਲੇ ਗੜੇ ਜਿੰਨੀ ਸਫਾਈ ਹੈ ਤੇ ਲੱਦਾ ਇਹਦੇ ਵੀ ਕੋਈ ਬੜਾ ਫਰਕ ਨਹੀਂ ਹੈਗਾ।
ਕਿਵੇਂ? ਪਰਾਲੀ ਚ ਵੀ ਦੇ ਗਿਆ। ਇੱਕ ਹੋਰ ਹੈ ਗੱਲ।
ਹਾਂ
ਕਿਵੇਂ
ਠੀਕ ਆ।
ਗੁਰਦੀਪ ਸਿੰਘ?
ਕਰਚੇ ਕੱਟਦਾ ਨਹੀਂ, ਦੱਬਦਾ
ਕਿਹੜੇ ਤੇ ਵੜਦਾ ਕਿਹੜਾ ਹੁੰਦਾ ਦੱਸੀ?
ਵੜਦਾ।
ਦੀਪੀ ਵਾਲਾ।
ਹੂੰ ਚੂਰਾ ਬਣਾਵਾ, ਚੂਰਾ ਹੈਗਾ ਕਰਚੇ ਵੜਦਾ ਤਾਂ ਹੈ ਨਹੀਂ, ਤੋਰਾ ਵਾ ਛੋਟਾ ਗੇਰ ਲਾਇਆ ਦਾ।
ਹੈਂ, ਛੋਟਾ ਹੀ ਆ।
ਛੁਰੀਆਂ ਜਿਹੜਾ ਛੁਰੀਆਂ ਪੈਣਾ ਨੇ ਮੇਰੇ ਯਾਰ।
ਲੈ ਛੱਤ ਰੱਖਦੇ ਆਪਾਂ ਪਿੰਡ 'ਚ, ਕੋਈ ਮਰਜ਼ੀ ਸੁਪਰ ਸੀਡਰ ਲੈ ਜੇ, ਤੈਨੂੰ ਕਰਚੇ ਵੱਡੇ ਮਿਲ ਜਾਣ।
ਹੂੰ ਲੰਮੀ ਪਾਉਂਦੇ ਏਡੇ ਏਡੇ ਕਰਚੇ ਤਾਂ,
ਕਰਚੇ ਵੜਦਾ ਵੜਦਾ ਕੋਈ ਨਹੀਂ, ਤੂੰ ਕਹਦੇ ਵੀ ਐਡੇ ਐਡੇ ਪੀਸ ਕਰ ਦੂ, ਦੇਖੀ ਐਡੇ ਐਡੇ ਪੀਸ
ਉਹ ਤਾਂ ਅੱਗ ਲੱਗੀ ਵਾਲੇ ਚ ਲੱਗ ਜਾਂਦਾ ਹੁੰਦਾ, ਉੱਤੋਂ ਉੱਤੋਂ ਮੱਚ ਜਾਂਦੇ ਆ।
ਪਹਿਲਾਂ ਕਰਦੀ ਰਿਹਾ ਕਦੋਂ ਆਪਾਂ ਬੀਜਦੇ ਹਾਂ
ਕਦੋਂ ਕੁਰਤਰਾ ਦਾ ਕੋਈ ਵੀ ਨਹੀਂ ਕਰਦਾ, ਲੰਮੇ ਪਾਉਂਦਾ ਵਿੱਚ ਮਿੱਟੀ ਦੇ, ਊਂ ਦਬਦਾ।
ਆ ਆ ਵੀ ਲੰਮੀ ਪਏ ਆ ਹੁਣ, ਜਿੱਥੇ ਤੈਨੂੰ ਸਫਾਈ ਦਿੰਦੀ ਆ
ਇਹ ਲੰਮੇ ਤਾਂ
ਹਾਂ, ਫਿਰ ਸਾਰੇ ਐਂ ਪਾਉਂਦੇ ਨੇ, ਐਗਰੀ ਜ਼ੋਨ ਲਿਆ ਕੋਈ ਮਰਜ਼ੀ ਲਿਆ।
ਸਾਰੀ ਐ ਪਾਉਣਗੇ। ਉਰੇ ਵੀ ਲੰਮੀ ਪਾਏ ਹੋਣਗੇ। ਆ ਦੇਖ,
ਇਹਦਾ ਐਂ ਆ ਵੀ ਦੇਖਣੋਂ ਹਟਾ ਦਿੰਦੇ ਆ ਉੱਤੇ ਸਿੱਧੇ।
ਜੇ ਉੱਤੇ ਰਹਿ ਜਾਂਦੇ ਕਣਕ ਨਹੀਂ ਹੁੰਦੀ।
ਹੂੰ
ਹੁਣ ਐ ਇਹਦੇ ਵਿੱਚ ਕਣਕ ਉੱਗ ਰਹੂਗੀ। ਇਹ ਤਾਂ ਗਲ ਜਾਂਦੇ ਥੋੜੇ ਟਾਈਮ ਬਾਅਦ ਮਿੱਟੀ ਥੱਲੇ ਤਾਂ।
ਕਣਕ ਤਾਂ ਉਗਰੇ ਮਹਾਂ ਉਹ ਗੱਲ ਪੂਰੀ ਚਾਹੀਦੀ ਇਹ ਚ ਫਿਰ।
ਤੇ ਗਿੱਲਾ ਘੱਟ।
ਹੂੰ ਤੇ ਮੈਂ ਤਾਂ ਆ ਲਗਾ ਇੱਥੇ ਪਰਾਲੀ ਆ ਦੇਖ।
ਪਰਾਲੀ ਤਾਂ ਕੋਈ ਵੀ ਨਹੀਂ ਚੱਲਦਾ, ਤੈਨੂੰ ਦੱਸ ਪਹਿਲਾਂ ਤਾਂ ਦੱਸ ਕੇ ਹਟੇ ਆ।
ਆ ਸਾਡੀ ਪਰਾਲੀ ਚ ਕਿੰਨੀ ਪਰਾਲੀ ਚ ਹੋ ਗਈ ਸੀ, ਇਹ ਤੋਂ ਵੱਧ ਸੀ ਨਾ ਓਏ ਉੱਥੇ ਵਰਨਾ ਤਾਂ।
ਹਾਂ ਅੱਧੇ ਸੀ, ਜਿਵੇਂ ਉੱਥੇ ਦੂਜੇ ਚ ਗਏ ਦਾ ਉਹ ਲਾਇਆ ਸੀ ਦੂਜੀ ਪੀਟੀਓ ਚ।
ਹਾਂ, ਨੋਨੀ ਨੂੰ ਪੁੱਛ ਲੈ ਫਿਰ, ਗਰਾਰੀਆਂ ਲਿਆਊਗਾ ਨਾ।
ਗਰਾਰੀਆਂ ਚ ਦੇਖਣੀਆਂ ਪੈਣਗੀਆਂ ਕਿਹੜੀਆਂ ਨੇ।
ਆਏ ਨਹੀਂ ਪਤਾ ਗੇਲੀ ਵਾਲੀ ਚੱਲ ਜਾਣੇ ਚ ਨਾ, ਇਹ ਸਤਾਰਾਂ ਅਠਾਰਾਂ ਹੁਣ।
ਸਤਾਰਾਂ ਅਠਾਰਾਂ ਹੀ ਚੱਲਦੇ ਆ, ਉੱਨੀ ਸੋਲਾਂ ਦੀ ਗਰਾਰੀ ਚੱਲੂ ਇਹਦੇ। ਹਾਂ
ਉਹ ਗੇਲੀ ਕੋਲ ਉੱਨੀ ਸੋਲਾਂ ਫਿਰ ਉਹ ਤੋਂ ਲੈ ਲਾਂਗੇ।
ਹੂੰ ਵੇਲੀ ਦੇ ਅਰਜਨ ਅੱਜ ਨਾਲ ਚੱਕ ਫਰਕ ਕਰ ਦੇਣਾ ਅਰਜਨ
ਹੂੰ ਆ ਚੈਨ ਤੇ ਕਵਰ ਚੜਾਉਣਾ ਪਊ ਯਾਰ ਐਤਕੀ,
ਜੇ ਬਾਹ ਖਲਿਆਰੀ ਪਰਾਲੀ ਤਾਂ ਚੜਾਉਣੀ ਪਊ।
ਬਾਹਲਾ ਅੜਦੀ ਸੀ ਐਤਕੀ ਤਾਂ, ਐਨ ਚੈਨ ਨਾਲ ਲੈ ਜੇ
ਆ ਉਹ ਵੀ ਬਦਲਣਾ ਜੇ ਗਰਾਰੀ ਮੰਗਦੇ
ਮੈਂ ਕੰਮ ਉੱਚੀਆਂ ਕਰ ਨਹੀਂ ਮੈਂ ਕਰਨੀਆਂ ਪੈਣਗੀਆਂ ਕਰੀਆਂ ਨੇ
ਕਿਵੇਂ ਬਹੁਤ ਡੂੰਘਾ ਹੋ ਗਿਆ, ਕਰ ਲਓ ਹੁਣ ਕਰ ਲਓ,
ਹੋਣੀਆਂ ਨਹੀਂ ਐ।
ਪਰ ਹੁਣ ਉਰਲੀ ਖੁੱਲ ਕੇ
ਕਿੱਲੀਆਂ ਕੱਢ ਕੇ ਆਉਣਗੀਆਂ।
ਉਦਲੇ ਚ ਪਾਉਣੀ ਸੀ
ਹੂੰ
ਸੁਪਰ ਸੀਡਰ।
ਹੁਣ ਪਾ ਲਓ, ਇਹ ਤਾਂ ਕਿੱਡੀ ਗੱਲ ਆ, ਪਰ ਹੁਣ ਬਾਹਰ ਨਹੀਂ ਹੈਗੀ ਆਹ ਕੋਈ ਨਾ ਜਿਹੜੀ ਲਾਉਣੀ ਦੇ
ਹੂੰ ਸੇਵ ਕੇ ਬਾੜ ਲਾਂਗੇ, ਜੇ ਤਾਂ ਗਰਾਰੀਆਂ ਆਉਣ ਫੇਰ ਤਾਂ ਲੈ ਜਾਈਏ।
ਕੋਈ ਨਾ ਇੱਥੇ ਦੇਖ ਲਾਂਗੇ ਚਲਾ ਮੈਂ ਗਰਾਰੀਆਂ ਲਿਆਉਣੀਆਂ, ਹੁਣ ਪਤਾ ਲੱਗ ਗਿਆ ਆਪਾਂ ਨੂੰ।
ਹੂੰ
ਡੂੰਘਾ ਤਾਂ ਤਵੀਆਂ ਪੱਟੀ ਜਾਂਦੀਆਂ ਪ੍ਰਿੰਸ, ਡੂੰਘਾ ਤਾਂ ਬਹੁਤ ਆ, ਲੈਂਕਾਂ ਤਾਂ ਬਹੁਤ ਨੀਵੀਆਂ ਜਾਂਦੀਆਂ।
ਉਹ ਸਹੀ ਚੱਲੀ ਜਾਂਦਾ।
ਆਪਾਂ ਹੁਣ ਘਰੇ ਕਿੰਨੀਆਂ ਚੱਕ ਕੇ ਪਾਈਆਂ ਨੇ,
ਹੂੰ
ਲੈਂਕਾਂ ਤਾਂ ਬਹੁਤ ਨੀਵੀਆਂ ਆ। ਇਹ ਚ ਜਦੋਂ ਕੱਢਤੀਆਂ ਤੂੰ ਦੇਖੀ ਕਿੰਨਾ ਥੱਲੇ ਆਉਣਾ।
ਦੱਸੋ ਫਿਰ ਜ਼ੀਰੋ ਮੀਟਰ ਦੀ ਕੀ ਪਰਫਾਰਮੈਂਸ ਲੱਗੀ ਤੁਹਾਨੂੰ? ਗਰਾਰੀਆਂ ਬਦਲ ਕੇ ਵੀ ਚਲਾਵਾਂਗੇ ਆਪਾਂ, ਅੱਜ ਦੇ ਟਾਈਮ ਤੇ ਆਹੀ ਸੀ।
ਰੋਟਾਵੇਟਰ ਸਾਡੇ ਵਾਲਾ ਪਾ ਕੇ ਦੇਖ ਲੈਂਦੇ ਆ। ਸਾਡੇ ਵਾਲਾ ਛੁਰੀ ਸਾਡੇ ਨੇ ਫਿਰ ਚੱਕਰਾਂ ਪਤਾ ਲੱਗ ਜੂ ਤੈਨੂੰ ਤੂੰ ਜੌਂਡੀਅਰ
ਥੋੜੇ ਛੁਰੀਆਂ ਕਿਹੜੀਆਂ ਨੇ?
ਕਿਵੇਂ ਰਹੀ ਪਰਫਾਰਮੈਂਸ। ਜ਼ੀਰੋ ਡ੍ਰੌਪ ਇਹ ਸੀ ਇਕਨੋਮੀ ਵੀਡੀਓ 'ਚ ਵੀ ਤੇ ਦੂਜੇ 'ਚ ਤਾਂ ਹੋਣੀ ਕੀ ਆ। ਤੇ ਦੇਖੋ ਫਿਰ ਜਦੋਂ ਆਪਾਂ ਇੱਕ ਚੱਕਰ ਗਰਾਰੀਆਂ ਬਦਲੇ ਉਦੋਂ ਵੀ ਚਲਾਵਾਂਗੇ, ਜੇ ਮੋਡੀਫਿਕੇਸ਼ਨ ਕਰਾਈ ਉਦੋਂ ਵੀ ਚਲਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ।
ਪਿੰਡ 'ਚੋਂ ਕੋਈ ਮਰਜ਼ੀ ਲਿਆਈ, ਪਰਾਲੀ 'ਚ ਇੱਕ ਪਾਸੇ ਆ ਵੀ ਦੂ ਸੁਪਰ ਸੀਡਰ, ਇੱਕ ਪਾਸੇ ਤਵੀਆਂ ਲੈ ਲਿਆਈ, ਉਹਦੀ ਕਣਕ ਘੱਟ ਉੱਗਰੂ, ਇਹਦੀ ਜ਼ਿਆਦਾ। ਇਹਨੇ ਉਹ ਯਾਰ ਉਹ ਤਾਂ ਜਿੱਥੇ ਪਲਾਈ ਮਿਲ ਗਈ ਉਹ ਤਾਂ ਉੱਥੀ ਦਾਣਾ ਸਿੱਟ ਜੀ ਉੱਤੇ,
ਪਵਾ ਲਾਂਗੇ।
ਹੂੰ
ਇਹਨੇ ਤਾਂ ਉਨੀ ਡੂੰਗੀ ਲੈ ਕੇ ਹੀ ਜਾਣੀ ਆ,
ਖੜਦਾ ਕੱਲ ਨੂੰ ਪਵਾ ਲਈ।
ਬਿੱਟਾਂ ਜੀਆਂ ਜਗ੍ਹਾ ਬਣਾ ਦਿੰਦੀਆਂ ਨੇ।
ਇਹਨੇ ਤਾਂ ਉਨੀ ਝਿਰੀ ਮਾਰਨੀ ਆ ਡੂੰਗੀ ਜਿੰਨਾ ਹੈਗਾ।
ਹੂੰ
ਕਿੰਨੇ ਦਾ ਪਊ?
ਕਿਉਂ ਉਹਨੇ ਤਾਂ ਅੱਗੇ ਸਫਾਈ ਕਰਤੀ ਉੱਤੇ ਦੇਖੀ ਪੋਲੀ ਪੋਲੀ ਤਵੀ ਟੱਪ ਗਈ।
ਹੂੰ
ਇਹਨੇ ਤਾਂ ਦੇਖ ਝਿਰੀ ਮਾਰਨੀ ਆ, ਇਹ ਦੂਜੇ ਨਾਲ ਜ਼ੋਰ ਵੀ ਜ਼ਿਆਦਾ ਲਵਾਉਂਦਾ ਸਾਰਿਆਂ ਨਾਲੋਂ। ਇਹਨੇ ਝਿਰੀ ਵੀ ਮਾਰਨੀ, ਹੋਰ ਵੀ ਕਰਨਾ।
ਕਿਵੇਂ?
ਸਫਾਈ ਦਾ ਚੱਕਰ ਹੋ ਰਿਹਾ, ਬਾਕੀ ਬਲੇਟ ਬਲੂਟ ਤਾਂ ਸੂਈਆਂ ਦਾ ਬਹੁਤ ਫਰਕ ਪੈ ਜਾਂਦਾ ਯਾਰ। ਦੋ ਸਾਲ ਹੋ ਗਏ ਬੀਜਦਿਆਂ ਨੂੰ।
ਰੇਸ ਇਹਦੀ ਨਾਰਮਲ ਇੰਨੀ ਹੀ ਜਿੰਨੀ ਤੂੰ ਕਰਤੀ ਫੁੱਲ ਤੇਰੀ।
ਕਿਵੇਂ ਫੁੱਲ ਤਾਂ ਹੁਣ ਤਾਂ ਲੈਣ ਤੇ ਸੀ, ਊਂ ਤਾਂ ਬਾਈ ਤੇਈ ਸੌ ਬਾਈ ਸੌ ਚੱਕਰ ਹੁੰਦਾ, ਹੁਣ ਸਤਾਰਾਂ ਸੌ ਤੇ ਸੀ, ਸੋਲਾਂ ਸੌ ਤੇ ਚੱਲਦਾ ਸੀ।
ਇੰਨੀ ਕੁ ਤੋੜ ਜਾਂਦਾ।
ਹੂੰ
ਲਿੱਦੀ ਸ਼ਹਿਰ ਕੇ ਮੈਂ ਕਹਿੰਦਾ ਲੋਟ ਆ ਗਈ ਯਾਰ ਨਾ। ਇਹ ਤਾਂ ਹੈ।
ਹੂੰ।
ਲਿੱਦ ਖਲਿਆਰ ਕੇ ਤਾਂ ਆਜੂ। ਮੈਂ ਲੱਗਦਾ ਉਵੇਂ ਵੀ ਕਣਕ ਬੀਜ ਗਈ ਨਾ, ਉਦੋਂ ਵੀ ਭੈੜੇ ਹਾਲਤਾਂ 'ਚ ਬੀਜੀ ਹੋਈ ਹੈ ਤਾਂ ਵੀ ਉੱਗਰ ਆਉਂਦੀ ਹੈ ਕਣਕ।
ਹੂੰ
ਕਣਕ ਦੇ ਦਾਣੇ ਨਾਲ ਤਾਂ ਮਿੱਟੀ ਲੱਗ ਜੇ ਯਾਰ।
ਸੁੰਡ ਸੰਡ ਦਾ ਹੀ ਡਰ ਹੁੰਦਾ ਯਾਰ। ਸੁੰਡ ਸੰਡ ਪੈਣ ਦਾ ਡਰ ਰਹਿੰਦਾ, ਉਹਦਾ ਕੋਈ ਚੱਕਰ ਨਹੀਂ, ਸੁੰਡ ਪੈਣ ਦਾ।
ਹੈਂ ਸੁੰਡ ਤਾਂ ਜੇ ਹੁਣ ਬੀਜੋਗੇ ਫਿਰ ਤਾਂ ਪਊਗਾ।
ਪਿੱਛੋਂ ਜਾ ਕੇ ਪੂਰਾ ਪੈਂਦਾ।
ਪੰਦਰਾਂ ਤਰੀਕ ਤੋਂ ਬਾਅਦ ਅੰਦਰ ਬੀਜਾਂਗਾ ਗਿਆਰ੍ਹਵੀਂ ਨਾ, ਪੰਦਰਾਂ ਤੋਂ ਬਾਅਦ ਦਸ ਨੂੰ ਸੁੰਡ ਪੈਂਦਾ।
ਜਦੋਂ ਜਦੋਂ ਦਸ ਤਰੀਕ ਤੋਂ ਬਾਅਦ ਲੈ ਕੇ ਜਾਏਗਾ ਫੇਰ ਨਹੀਂ ਪੈਂਦਾ। ਇੱਕ ਸਾਲ ਮੈਂ ਅਠਾਈ ਨੂੰ ਬੀਜੀ ਸੀ, ਦੋ ਦੋ ਕਨਾਲਾਂ ਚੱਕ ਲਈਆਂ ਕਿੱਲੇ ਤੋਂ।
ਪੰਦਰਾਂ ਪੰਦਰਾਂ ਤੋਂ ਬਾਅਦ ਇਹ ਸੁੰਡ ਨਹੀਂ ਪੈਂਦਾ।